ਦੇਖੋ, ਹੈ ਤਾਂ ਪਿਓਰਲੀ ਪੋਲੀਟੀਕਲ ਵੈਂਡੇਟਾ। ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਅ, ਜਿਹੜੀ ਕੋਈ ਇਹੋ ਜਿਹੀ ਆਬਜੈਕਸ਼ਨੇਬਲ। ਦੇਖੋ, ਪਹਿਲਾਂ ਵੀ ਵਿਜੀਲੈਂਸ ਨੇ ਜਦੋਂ ਕੇਸ ਰਜਿਸਟਰ ਕੀਤਾ, ਉਦੋਂ ਇਹ ਰੌਲਾ ਪਾਇਆ ਕਿ ਦੋ ਹਜ਼ਾਰ ਕਰੋੜ ਰੁਪਏ ਦਾ ਘਪਲਾ, ਲੇਕਿਨ ਤੁਹਾਨੂੰ ਪਤਾ ਹੋਣਾ ਸ਼ਾਇਦ ਇਹਨਾਂ ਨੇ ਦੋ ਲੱਖ ਰੁਪਏ ਦਾ ਚਲਾਨ ਪੇਸ਼ ਕੀਤਾ, ਉਹ ਵੀ ਕਿਸੇ ਥਰਡ ਬੰਦੇ ਦੇ ਠੇਕੇਦਾਰ ਦੇ ਅਗੇਂਸਟ। ਵੀ ਜੇ ਦੋ ਹਜ਼ਾਰ ਕਰੋੜ ਦਾ ਤੇ ਕਮ ਸੇ ਕਮ ਕੋਈ ਸੌ ਦੋ ਸੌ ਕਰੋੜ ਰੁਪਈਆ ਤਾਂ ਰਿਕਵਰ ਹੁੰਦਾ, ਕੁਛ ਨਾ ਕੁਛ ਰਿਕਵਰ ਹੁੰਦਾ, ਲੇਕਿਨ ਕੁਛ ਐਸਾ ਨਹੀਂ ਹੈ। ਔਰ ਉਹ ਸਿਮਿਲਰਲੀ ਜਿਹੜਾ ਉਹ ਬੀਜੇਪੀ ਦੀ ਜਿਹੜੀ E D ਹੈ, ਕਿਉਂਕਿ ਇਹ ਬੇਸਿਕਲੀ ਏਜੰਸੀਜ਼ ਜਿਹੜੀਆਂ ਅੱਜ ਕੱਲ੍ਹ ਇਹ ਟੂਲ ਬਣ ਗਈਆਂ, ਸਿਸਟਮ ਦਾ ਟੂਲ ਬਣ ਗਈਆਂ, ਇਸ ਕਰਕੇ ਇਹ ਅ, ਮੈਨੂੰ ਨਹੀਂ ਲੱਗਦਾ ਇਹਦੇ 'ਚ ਕੋਈ ਅ, ਜਿਹੜੀ ਹੈਗੀ ਆ ਕੋਈ ਸੱਚਾਈ ਹੈਗੀ ਆ। ਔਰ ਮੈਂ ਇਸੇ ਕਰਕੇ ਕਹਿਣਾ ਹੁੰਦਾ ਕਿ ਇਹ ਬੀਜੇਪੀ ਜਿਹੜੀ ਆ, ਬੀਜੇਪੀ ਦੀ ਬੀ ਟੀਮ ਹੈ ਆਮ ਆਦਮੀ ਪਾਰਟੀ। ਇਹ ਲੜਾਈ ਅਸਲੀ ਗੱਲ ਹੈ ਕੇਜਰੀਵਾਲ ਤੇ ਸਿਰਫ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਨਰਿੰਦਰ ਮੋਦੀ ਜੀ ਦੀ ਆ, ਹੋਰ ਕੋਈ ਲੜਾਈ ਨਹੀਂ ਹੈ। ਥੱਲੇ ਅ, ਸੋਚ ਲੈਵਲ ਤੇ ਤਾਂ ਇੱਕੋ ਹੀ ਪਾਰਟੀ ਹੈਗੀ ਆ, ਮੈਂ ਇਹਨਾਂ ਨੂੰ ਦੋ ਨਹੀਂ ਮੰਨਦਾ, ਇੱਕੋ ਹੀ ਪਾਰਟੀ ਹੈ।
ਪ੍ਰਗਟ ਸਰ, ਮੈਨੂੰ ਲੱਗਦਾ ਕੱਲ੍ਹ ਸਾਢੇ ਦਸ ਤੋਂ ਬਾਅਦ ਹਰ ਇੱਕ ਬੰਦੇ ਦੀ ਨਜ਼ਰ ਹਾਕੀ ਦੇ ਮੈਚ ਤੇ ਸੀ, ਕਿਉਂਕਿ ਪਿਛਲੀ ਵਾਰੀ ਆਪਾਂ ਇਹਨਾਂ ਨੂੰ ਹਰਾਇਆ ਸੀਗਾ ਜਦੋਂ ਆਪਾਂ ਬ੍ਰੌਂਜ਼ ਮੈਡਲ ਜਿੱਤੇ ਸੀ, ਤੇ ਬਹੁਤ ਸਾਰੀ ਉਮੀਦਾਂ ਸੀ। ਕਿੱਥੇ ਲੱਗਦਾ ਕਿ ਕਮੀ ਰਹਿ ਗਈ?
ਅ, ਦੇਖੋ, ਟੀਮ ਚੰਗਾ ਖੇਡੀ ਆ, ਦੇਖੋ ਮੁੰਡਿਆਂ ਨੇ ਬਹੁਤ ਮਿਹਨਤ ਵੀ ਕੀਤੀ ਆ, ਰਿਦਮ we C, but ਕਿਤੇ ਨਾ ਕਿਤੇ ਅਸੀਂ ਅ, ਜਿਹੜੀ ਅਪਰਚੂਨਿਟੀ ਸਾਨੂੰ ਮਿਲੀ, ਅਸੀਂ ਉਹਨੂੰ ਕਨਵਰਟ ਕਰਨ 'ਚ ਇੱਕ ਜਾਂ ਦੋ ਸਿਚੁਏਸ਼ਨਸ ਦੇ ਵਿੱਚ ਅਸੀਂ ਉਹਨੂੰ ਯੂਜ਼ ਨਹੀਂ ਕਰ ਸਕੇ। ਔਰ ਉਹਨਾਂ ਨੇ ਜਿਹੜੀਆਂ ਤਿੰਨ ਦੀਆਂ ਤਿੰਨ ਹੀ ਹੈਗੀਆਂ ਉਹ, ਕਿਉਂਕਿ ਇਸ ਫੈ- ਇਸ ਲੈਵਲ ਤੇ ਇੰਨਾ ਕੀ ਫਰਕ ਹੁੰਦਾ।
ਲੱਗਦਾ ਪ੍ਰੈਸ਼ਰ ਵੀ ਇੱਕ, ਕਿਉਂਕਿ ਤੁਸੀਂ ਵੀ ਖੇਡਦੇ
ਪ੍ਰੈਸ਼ਰ ਦੇਖੋ, ਪ੍ਰੈਸ਼ਰ ਤਾਂ ਦੇਖੋ ਜਦੋਂ ਦੇਸ਼ ਦੀਆਂ ਪੂਰੇ ਦੁਨੀਆ ਦੀਆਂ ਨਿਗਾਹਾਂ ਉੱਥੇ ਹੁੰਦੀਆਂ, ਇਹ ਪ੍ਰੈਸ਼ਰ ਤਾਂ ਹੁੰਦਾ, ਪਰ ਇਹ ਪ੍ਰੈਸ਼ਰ ਹੀ ਪਲੇਅਰ ਹੀ ਝੱਲਦਾ ਹੁੰਦਾ, ਹੋਰ ਕੋਈ ਥੋੜੀ ਝੱਲਦਾ।
ਹਾਂ।
ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿਤੇ ਨਾ ਕਿਤੇ ਹੌਲੀ ਹੌਲੀ ਇਨਬਿਲਟ ਹੁੰਦੀਆਂ, ਹੌਲੀ ਹੌਲੀ ਤੁਸੀਂ ਟ੍ਰੇਨਿੰਗ ਨਾਲ ਆਪਣੇ ਉਹਦੇ ਵਿੱਚ ਲੈ ਕੇ ਆਉਣੇ ਹੁੰਦੇ ਆ, ਸੋ ਉਹ ਸਪਿਰਿਟ ਨਾਲ ਜਿਹੜਾ ਅੱਗੇ ਵਧਦਾ।
ਪ੍ਰਗਟ ਸਰ, ਹਮੇਸ਼ਾ ਜਦੋਂ ਵੀ ਓਲੰਪਿਕ ਹੁੰਦੇ, ਇੱਕ ਚੀਜ਼ ਹਮੇਸ਼ਾ ਕਹੀ ਜਾਂਦੀ ਕਿ ਆਪਣੇ ਖਿਡਾਰੀਆਂ ਨੂੰ ਉਸ ਤਰ੍ਹਾਂ ਟ੍ਰੇਨਿੰਗ ਨਹੀਂ ਮਿਲ ਪਾਉਂਦੀ, ਉਹ ਚੀਜ਼ਾਂ ਨਹੀਂ ਹੋ ਪਾਉਂਦੀ। ਕਿ ਤੁਸੀਂ ਵੀ ਨਾਲ ਲੰਬਾ ਸਮਾਂ ਖੇਲੇ, ਤੁਹਾਨੂੰ ਲੱਗਦਾ ਇਹ ਚੀਜ਼ਾਂ ਹੁੰਦੀਆਂ?
ਦੇਖੋ- ਦੇਖੋ, ਇੱਕ ਖਿਡਾਰੀ ਨੂੰ ਬਣਨ ਲਈ ਦਸ ਤੋਂ ਪੰਦਰਾਂ ਸਾਲ ਦਾ, ਵੀਹ ਸਾਲ ਦਾ ਸਮਾਂ ਲੱਗਦਾ। ਆਪਾਂ ਕਹੀਏ ਨਾ ਕਿ ਅੱਜ ਜੇ ਕੋਈ ਸਰਕਾਰ ਚਾਹਵੇ ਤੇ ਅਗਲੀ ਓਲੰਪਿਕ ਤੱਕ ਤਿਆਰੀ ਕਰ ਲਵੇ, ਇਦਾਂ ਦਾ ਕੁਝ ਨਹੀਂ ਹੁੰਦਾ। ਪੰਦਰਾਂ ਤੋਂ ਵੀਹ ਸਾਲ ਦਾ ਸਮਾਂ ਲੱਗਦਾ ਪਲੇਅਰਸ ਨੂੰ, ਉਹਨੂੰ ਟ੍ਰੇਨਿੰਗ ਦਾ, ਉਹ ਅਲੱਗ-ਅਲੱਗ ਸਿਚੁਏਸ਼ਨਸ ਦੇ ਵਿੱਚ ਦੀ ਗੁਜ਼ਰਦਾ ਹੈਗਾ। ਲੇਕਿਨ ਸਾਡੇ ਦੇਸ਼ ਦੇ ਵਿੱਚ ਅਨਫੋਰਚੂਨੇਟਲੀ ਇਹੋ ਜਿਹਾ ਮਾਹੌਲ ਨਹੀਂ ਹੈਗਾ। ਸਰਕਾਰਾਂ ਜਿਹੜੀਆਂ ਉਹ ਬਿਲਕੁਲ ਟਾਈਮ ਪਾਸ ਕਰਦੀਆਂ, ਬੱਚਿਆਂ ਨੂੰ ਉਸ ਲੈਵਲ ਦੀਆਂ ਫੈਸਿਲਿਟੀਆਂ ਨਹੀਂ ਹੈ, ਗਰਾਊਂਡਸ ਨਹੀਂ ਹੈ। ਪੇਰੈਂਟਸ ਦੇਖੋ, ਤਿੰਨ ਸਾਲ ਤੋਂ ਲੈ ਕੇ ਅੱਠ ਸਾਲ ਤੱਕ ਦਾ ਬੱਚਾ ਜਿਹੜਾ, ਉਹਦੇ ਫਿਜ਼ੀਕਲ ਤੇ ਮੈਂਟਲ ਪੈਰਾਮੀਟਰ ਆ, ਉਹਦੇ ਵੀ ਕਰੈਕਸ਼ਨ ਹੋ ਸਕਦੀ ਆ।
ਅਸੀਂ ਤਿੰਨ ਤੋਂ ਲੈ ਕੇ ਅੱਠ ਤੱਕ ਤਾਂ ਕੁਝ ਸਿਖਾਉਂਦੇ ਹੀ ਨਹੀਂ ਹੈ, ਨਾ ਸਾਡੇ ਸਿਸਟਮ ਦਾ ਕਿਤੇ ਹਿੱਸਾ ਹੀ ਆ, ਨਾ ਸਾਡੇ ਜਿਹੜੇ ਪ੍ਰਾਇਮਰੀ ਸਕੂਲ ਹੈਗੇ ਉਹਦੇ ਵਿੱਚ ਕਿਤੇ ਇਦਾਂ ਦੀ ਜਿਹੜੀ ਚੀਜ਼ ਸਿਖਾਈ ਜਾਂਦੀ ਆ।
ਸਹੀ। ਹਾਂ, ਉਦੋਂ ਤਾਂ ਕਿਤਾਬਾਂ ਕਹਿੰਦੇ ਚੱਕੋ।
ਸੋ ਸੋ ਅਲਟੀਮੇਟਲੀ ਉਹ ਅਸੀਂ ਕਿਤੇ ਨਾ ਕਿਤੇ ਐਜ਼ ਏ ਨੇਸ਼ਨ ਲੂਜ਼ ਕਰ ਰਹੇ ਹਾਂ, ਤਾਂ ਉਹਦੇ ਤੇ ਸਾਨੂੰ ਕੰਮ ਕਰਨ ਦੀ ਜ਼ਰੂਰਤ ਹੈ।
ਸਰ, ਅੱਜ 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 ਇੱਕ ਹੋਰ ਗੋਲਡ ਦੀ ਬੜੀ ਉਮੀਦ ਸੀਗੀ, ਕਿਉਂਕਿ ਬਹੁਤ ਚੰਗਾ ਕੁੜੀ ਨੇ ਕੰਮ ਕੀਤਾ ਹੈਗਾ ਵੈ, ਤੇ ਹੁਣ ਹਾਂ ਫੋਗਾਟ ਨੇ, ਤੇ ਹੁਣ ਆਸਾਂ ਇੱਕ ਵਾਰੀ ਫੇਰ ਟੁੱਟੀਆਂ।
ਵਿਨੇਸ਼ ਫੋਗਾਟ, ਹਾਂ। ਦੇਖੋ, ਟੁੱਟੀਆਂ ਹੈਗੀਆਂ, ਪਰ ਇਹ ਐਕਸਟਰਾ ਆਰਡੀਨਰੀ ਸਰਕਮਸਟੈਂਸਸ ਹੈਗੇ ਆ। ਮੈਨੂੰ ਲੱਗਦਾ ਇਹਦੇ ਲਈ ਸਾਨੂੰ ਫਾਈਟ ਕਰਨਾ ਚਾਹੀਦਾ ਐਜ਼ ਏ ਨੇਸ਼ਨ, ਕਿਉਂਕਿ ਉਹ ਆਫੀਸ਼ੀਅਲਸ ਜਿਹੜੇ ਨਾਲ ਹਮੇਸ਼ਾ ਕੰਮ ਕਰਦੇ ਹੈਗੇ ਆ, ਉਹਨਾਂ ਨੂੰ ਵੀ ਦੇਖਣਾ ਚਾਹੀਦਾ, ਔਰ ਜਿਹੜੇ ਹੈਗੇ ਆ ਜਿਹੜੇ ਮੈਨੂੰ ਨਹੀਂ ਲੱਗਦਾ ਕਿ ਉਹਦੇ ਵਿੱਚ ਕੋਈ ਬਹੁਤ ਜ਼ਿਆਦਾ, ਕਿਉਂਕਿ ਟੈਕਨੀਕਲੀ ਦੇਖਿਆ ਜਾਵੇ ਤੇ ਲੜਕੀ ਸਿਲਵਰ ਮੈਡਲ ਦੀ ਹੱਕਦਾਰ ਤਾਂ ਹੈਗੀ ਆ, ਕਿਉਂਕਿ ਉਦੋਂ ਪਹਿਲਾਂ ਇਹ ਕੁਆਲੀਫਾਈ ਕਰਕੇ ਆਈ ਆ, ਬਾਊਟ ਜਿਹੜੀਆਂ ਜਿੱਤ ਕੇ ਆਈ ਆ।
ਇਹ ਹੈ। ਹੂੰ ਹੂੰ
ਸੋ ਉਹਦੇ ਲਈ ਸਾਨੂੰ ਐਜ਼ ਏ ਕੰਟਰੀ, ਕਿਉਂਕਿ ਇਕੱਲੀ ਇਹ ਫੋਗਟ ਦੀ ਲੜਾਈ ਨਹੀਂ ਹੈ, ਸਾਡੇ ਦੇਸ਼ ਦੀ ਲੜਾਈ ਹੈਗੀ ਆ, ਉਹਦੇ ਵਿੱਚ ਸਾਨੂੰ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅੱਗੇ ਵਧਣ ਦੀ ਜ਼ਰੂਰਤ ਹੈ।
ਹੂੰ।